ਮਿੱਟੀ ਦੇ ਦੀਵੇ ਬਣਾਉਣਾ, ਮਿੱਟੀ ਦੇ ਭਾਂਡੇ ਬਣਾਉਣਾ, ਇਹ ਇੱਕ ਕਲਾ ਹੈ ਜੋ ਅੱਜ ਦੇ ਸਮੇਂ ਵਿੱਚ ਬਿਜਲਾਈ ਅਤੇ ਮਸ਼ੀਨੀ ਉਤਪਾਦਾਂ ਕਾਰਨ ਲੋਪ ਹੁੰਦੀ ਜਾ ਰਹੀ ਹੈ। ਸਟੀਲ, ਪਲਾਸਟਿਕ ਅਤੇ ਹੋਰ ਚੀਜ਼ਾਂ ਨਾਲ ਬਣੇ ਬਰਤਨਾਂ ਦੇ ਇਸ ਯੁੱਗ ਵਿੱਚ ਮਿੱਟੀ ਦੇ ਬਰਤਨਾਂ ਦਾ ਅੱਜ ਪਹਿਲਾਂ ਵਾਲਾ ਮਹੱਤਵ ਨਹੀਂ ਰਿਹਾ। ਗਰਮੀਆਂ ਆਉਂਦੀਆਂ ਹਨ ਤਾਂ ਮਿੱਟੀ ਦੇ ਬਣੇ ਘੜਿਆਂ ਦੀ ਥੋੜ੍ਹੀ ਬਹੁਤ ਮੰਗ ਹੁੰਦੀ ਹੈ। ਘਰ ਘਰ ਵਿੱਚ ਫਰਿੱਜ ਹੋਣ ਦੇ ਕਾਰਨ ਘੜਿਆਂ ਦੀ ਕੋਈ ਬਹੁਤੀ ਪੁੱਛ ਗਿੱਛ ਨਹੀਂ ਰਹੀ। ਜਿਸ ਵੇਲੇ ਇਹਨਾਂ ਦੀ ਪੁੱਛ ਗਿੱਛ ਸੀ, ਉਸ ਵੇਲੇ ਵੀ ਘੁਮਿਆਰ ਮਸਾਂ ਹੀ ਰੋਟੀ ਖਾਂਦੇ ਸਨ। ਅੱਜ ਕੱਲ੍ਹ ਵੀ ਇਹੋ ਹੀ ਹਾਲ ਹੈ। ਇਹ ਮਿੱਟੀ ਨੂੰ ਆਪਣੀ ਕਲਾ ਨਾਲ ਭਾਂਤ ਭਾਂਤ ਦੇ ਰੂਪਾਂ ਵਿੱਚ ਢਾਲ ਕੇ ਨਵੀਂ ਤੋਂ ਨਵੀਂ ਚੀਜ਼ ਬਣਾਉਂਦੇ ਹਨ, ਜਿਵੇਂ ਘੜੇ, ਸੁਰਾਹੀ, ਗੋਲਕ, ਗਮਲੇ, ਝਾਵੇਂ, ਫੁੱਲਦਾਨ, ਮਿੱਟੀ ਦੇ ਖਿਡੌਣੇ, ਜੱਗ, ਟੀ ਸੈੱਟ, ਪੇਪਰ ਵੇਟ।